ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਸਾਰੇ ਹੀ ਜਦੋਂ ਵੀ ਤੁਹਾਨੂੰ ਕਿਸੇ ਵੀ ਵੱਡੇ ਮਾਮਲੇ ਦੇ ਉੱਤੇ, ਜਿਹੜਾ ਕਿ ਰਾਜਪੁਰਾ ਦੇ ਆਮ ਪਬਲਿਕ ਨਾਲ ਸੰਬੰਧਿਤ ਹੋਵੇ, ਕਿਸੇ ਦੀ ਸਮੱਸਿਆ ਨਾਲ ਸੰਬੰਧਿਤ ਹੋਵੇ, ਤੁਸੀਂ ਬਹੁਤ ਅੱਗੇ ਵੱਧ ਕੇ ਜਿਹੜਾ ਉਹਨੂੰ ਹਾਈਲਾਈਟ ਕਰਦੇ ਆ। ਸੋ ਮੈਂ ਇਹਦਾ ਧੰਨਵਾਦ ਕਰਦਾ। ਦੂਜਾ, ਮੈਂ ਮੇਰੇ ਵੱਲੋਂ ਪਿੱਛੇ ਜਿਹੜੀ 30 ਤਰੀਕ ਦੀ ਸਾਡੀ ਇੱਥੇ ਚੋਣ ਹੋਈ ਸੀ, ਸਾਡਾ ਵਿੱਦਿਆ ਦਾ ਮੰਦਰ ਆ, ਪਟੇਲ ਮੈਮੋਰੀਅਲ ਕਾਲਜ ਐਂਡ ਸਕੂਲ ਦੀ ਜਿਹੜੀ ਮੈਨੇਜਮੈਂਟ ਦੀ ਇਲੈਕਸ਼ਨ ਸੀ, ਸੋ ਜਿਹਦੇ ਵਿੱਚ 125 ਮੈਂਬਰ ਸੀ ਤੇ ਉਸ ਦਿਨ ਜਿਹੜੀ ਚੋਣ ਹੋਈ ਆ, ਬਾਵਜੂਦ ਜਿਹੜੀ ਲੋਕਲ ਸਰਕਾਰ ਦੇ ਵੱਲੋਂ ਬਹੁਤ ਜ਼ਿਆਦਾ ਗੁੰਡਾਗਰਦੀ ਪ੍ਰੈਸ ਦੇ ਨਾਲ ਵੀ ਤੇ ਆਮ ਮਤਲਬ ਕਿ ਜਿਹੜਾ ਉੱਥੇ ਮੈਂਬਰ ਸਾਹਿਬਾਨ ਨਾਲ ਵੀ, ਜਿਹੜਾ ਪੁਲਿਸ ਤੰਤਰ ਦਾ ਉਦਣ ਜਿਹੜਾ ਉਪਯੋਗ ਜਾਂ ਦੁਰਵਰਤੋਂ ਮੈਂ ਕਹਿ ਸਕਦਾ ਵੀ ਜਿਹੜਾ ਕੀਤਾ ਗਿਆ, ਉਹ ਤੁਹਾਡੇ ਸਾਹਮਣੇ ਆ। ਮੇਰੇ ਤੋਂ ਪਹਿਲਾਂ ਵੀ ਬੜੇ ਐਮਐਲਏ ਰਹੇ ਆ, ਮੈਂ ਵੀ ਰਿਹਾ 10 ਸਾਲ। ਮੈਨੇ ਕਦੇ ਨਹੀਂ ਦੇਖਿਆ ਕਿ ਕਦੇ ਇੱਥੇ ਪ੍ਰੈਸ ਵੱਲੋਂ ਜਿਹੜਾ ਧਰਨਾ ਉਹ ਲਾਇਆ ਗਿਆ ਹੋਵੇ ਤੇ ਉਸ ਦਿਨ ਪ੍ਰੈਸ ਨੂੰ ਵੀ ਮਜਬੂਰ ਹੋ ਕੇ ਜਿਹੜਾ ਹੈਗਾ ਉਹ ਧਰਨਾ ਲਾਣਾ ਪਿਆ, ਤਾਂ ਜਾ ਕੇ ਜਿਹੜਾ ਹੈ ਅੱਗੇ ਤੁਹਾਨੂੰ ਜਿਹੜਾ ਅਸੀਂ ਵੀ ਉੱਥੇ ਸਟੈਂਡ ਲਿਆ, ਤਾਂ ਜਾ ਕੇ ਤੁਹਾਨੂੰ ਜਿਹੜਾ ਹੈਗਾ ਐਂਟਰ ਕਰਨ ਦਿੱਤਾ। ਚਲੋ, ਚੋਣ ਹੋ ਗਈ। ਚੋਣ ਦੇ ਵਿੱਚ ਦੇਵਕੀ ਨੰਦਨ ਜੀ ਸਾਡੇ ਪ੍ਰਧਾਨ ਸਾਹਿਬ ਜਿੱਤ ਗਏ ਤੇ ਸਾਡੇ ਵਿਜੇ ਆਰੀਆ ਜੀ ਜਿਹੜੇ ਜਿੱਤ ਗਏ ਉਸ ਦਿਨ। ਤਿੰਨ ਜਿਹੜੀ ਉਹ ਦੋ ਤਾਂ ਯੂਨਾਨੀਮਸ ਹੋ ਗਈ ਸੀਗੀ ਤੇ ਯੂਨਾਨੀਮਸ ਚੋਣ ਦੋਵਾਂ ਦੀ, ਜਨਰਲ ਸੈਕਟਰੀ ਤੇ ਵਾਈਸ ਪ੍ਰੈਜ਼ੀਡੈਂਟ ਦੀ ਹੋ ਗਈ ਸੀਗੀ ਤੇ ਉਸ ਦਿਨ ਤਿੰਨ ਸੀਗੀਆਂ ਤੇ ਤੀਜੇ ਜਿਹੜੇ ਰਿਤੇਸ਼ ਬਾਂਸਲ ਜੀ ਜਿਹੜੇ ਖੜੇ ਸੀਗੇ, ਉਹ ਵੀ ਫਾਈਨਾਂਸ ਸੈਕਟਰੀ ਦੇ ਤੌਰ ਤੇ ਜਿਹੜੇ ਉਹ ਜਿੱਤ ਗਏ। ਪਰ ਤੁਸੀਂ ਇਹ ਦੇਖੋ ਕਿ ਉਹ ਤੋਂ ਬਾਅਦ ਉਸ ਦਿਨ ਤਾਂ ਤੁਸੀਂ ਦੇਖਿਆ ਹੀ ਆ ਵੀ ਕਿਸ ਤਰੀਕੇ ਦੇ ਨਾਲ ਉਸ ਨੂੰ ਪੁਲਿਸ ਛਾਉਣੀ ਜਿਹੜਾ ਬਣਾਤਾ ਸੀਗਾ। ਚਲੋ, ਤੁਸੀਂ ਸਾਰਿਆਂ ਨੇ, ਅਸੀਂ ਸਾਰਿਆਂ ਨੇ ਜਿਹੜੀ ਲੜਾਈ ਲੜੀ ਤਾਂ ਜਿਹੜੇ ਰਿਜ਼ਲਟ ਸੀਗੇ ਉਹ ਠੀਕ ਆਏ। ਮੈਂ ਕਹਿੰਦਾ ਵੀ ਉਦਣ ਚੋਣ ਵਧੀਆ ਹੋ ਗਈ। ਅਸੀਂ ਤਾਂ ਉਸ ਗੱਲ ਨੂੰ ਮੰਨ ਲਿਆ ਕਿ ਬੜੀ ਅੱਛੀ ਚੋਣ ਹੋਈ ਹੈ, ਸ਼ਹਿਰ ਦੇ ਵਿੱਚ ਅੱਛਾ ਵਾਤਾਵਰਨ ਬਣਿਆ ਰਹੇ, ਇਹ ਚਾਹੁੰਦੇ ਸੀ। ਪਰ ਜਿਹੜਾ ਐਮਐਲਏ ਦਾ ਘਰ ਵਾਲਾ ਆ, ਐਮਐਲਏ ਆ, ਉਹ ਬਿਲਕੁਲ ਨਹੀਂ, ਮਤਲਬ ਕਿ ਉਹਨਾਂ ਨੇ ਬਰਦਾਸ਼ਤ ਨਹੀਂ ਕਰ ਪਾਏ ਇਸ ਗੱਲ ਦੇ ਅੰਦਰ ਕਿ ਜਿਹੜੀ ਇਹ ਚੋਣ ਕਿਉਂ ਨਹੀਂ ਅਸੀਂ ਲੁੱਟੀ ਗਈ ਹੈਗੀ ਤੇ ਅਸੀਂ ਤਾਂ ਇਸ ਨੂੰ ਲੁੱਟਣਾ ਚਾਹੁੰਦੇ ਸੀ। ਇਹਨਾਂ ਦੇ ਲੁੱਟ ਕੇ ਬਾਅਦ ਦੇ ਵਿੱਚ ਜਿਹੜਾ ਕੁਝ ਹਰਕਤਾਂ ਸੀ, ਉਹ ਮੈਂ ਦੱਸਦਾ ਤੁਹਾਨੂੰ ਵੀ ਕੀ ਕਰਨੀਆਂ ਚਾਹੁੰਦੇ ਸੀਗੇ। ਉਹ ਤੋਂ ਪਹਿਲਾਂ ਵੀ ਤੁਸੀਂ ਦੇਖਿਆ ਕਿ ਕਦੇ ਨਹੀਂ ਹੋਇਆ ਕਿ ਕਿਸੇ ਕਾਲਜ ਦੇ ਮੁਲਾਜ਼ਮ ਨੂੰ ਕਦੇ ਕਿਸੇ ਐਮਐਲਏ ਦੇ ਘਰੇ ਲਾਇਆ ਹੋਇਆ ਹੋਵੇ। ਇਹ ਰਿਟਨ ਆਰਡਰ ਆ, ਮੈਂ ਉਸ ਦਿਨ ਕਾਪੀ ਤੁਹਾਨੂੰ ਦਿੱਤੀ ਸੀਗੀ ਕਿ ਕਿਸੇ ਮੁਲਾਜ਼ਮ ਨੂੰ ਜਿਹੜਾ ਹੈਗਾ ਉਹ ਪਿਛਲੇ 3 ਸਾਲ ਤੋਂ ਇਹ ਬੀਬੀ ਜੀ ਦੇ ਘਰੇ ਜਿਹੜਾ ਉਹ ਕੰਮ ਉਹ ਕਰ ਰਿਹਾ ਹੈਗਾ। ਇਹ ਸਿੱਧੀ ਮਤਲਬ ਕਹਿਣ ਦਾ ਜਿਹੜਾ ਹੈਗਾ, ਇਹ ਵਿੱਦਿਆ ਦੇ ਮੰਦਰ ਦੇ ਵਿੱਚ ਰਾਜਨੀਤਿਕ ਜਿਹੜੀ ਦਖਲਅੰਦਾਜ਼ੀ, I can say ਕਿ ਹੈ ਇਹ। ਚਲੋ, ਇਹ ਗੱਲਾਂ ਸਾਰੀਆਂ ਨਿਕਲ ਗਈਆਂ, ਪਰ ਮੈਨੂੰ ਕੱਲ੍ਹ ਦੇ ਘੱਟੋ ਘੱਟ 10-11 ਬੰਦਿਆਂ ਦੇ ਫੋਨ ਆਏ ਹੈਗੇ ਆ ਔਰ ਕਈਆਂ ਨੇ ਮੈਨੂੰ ਰੋਂਦੇ ਹੋਏ ਵੀ ਦੱਸਿਆ ਵੀ ਸਾਨੂੰ ਬੁਲਾ ਕੇ ਘਰੇ ਧਮਕਾ ਕੇ ਸਿੱਧੀ ਇੱਕ ਮਤਲਬ ਕਿ ਸਾਨੂੰ ਨਾ ਪੜ੍ਹਾਇਆ ਜਾ ਰਿਹਾ, ਉੱਤੇ ਚਿੱਠੀ ਮਤਲਬ ਕਿ ਦਸਤਖਤ ਆ ਜਿਹੜੇ ਕਰਾਏ ਜਾ ਰਹੇ ਆ ਔਰ ਥ੍ਰੈਟ ਕੀਤਾ ਜਾ ਰਿਹਾ ਕਿ ਜੇ ਤੁਸੀਂ ਉਸ ਦਿਨ ਮੀਟਿੰਗ 'ਚ ਆ ਕੇ ਹੱਥ ਨਾ ਖੜ੍ਹੇ ਕੀਤੇ ਤਾਂ ਤੁਹਾਡਾ ਹਸ਼ਰ ਦੇਖੋ ਕੀ ਹੋਏਗਾ। ਪੁਲਿਸ ਵੀ ਸਾਡੀ ਆ, ਸਾਡੀ ਸਾਲ ਡੇਢ ਸਾਲ ਸਰਕਾਰ ਵੀ ਸਾਡੀ ਆ, ਤੁਹਾਡਾ ਵਪਾਰ ਬੰਦ ਕਰ ਦਿਆਂਗੇ, ਤੁਹਾਨੂੰ ਬਿਲਕੁਲ ਅਸੀਂ ਛੱਡਣਾ ਨਹੀਂ ਹੈ। ਇਸ ਤਰੀਕੇ ਦੇ ਨਾਲ ਜਿਹੜੀਆਂ ਧਮਕੀਆਂ ਉਹ ਦੇਣ 'ਚ ਲੱਗੇ ਆ। ਮੈਂ ਕਿਸੇ ਦਾ ਨਾਂ ਨਹੀਂ ਕੋਟ ਕਰਨਾ ਮੈਂਬਰ ਸਾਹਿਬਾਨ ਦਾ, ਕਿਉਂਕਿ ਇਹਨਾਂ ਦੇ ਤਾਂ ਮੈਂ ਉਰੇ ਗੱਲ ਕੀਤੀ ਨਹੀਂ ਯਾਰ, ਉਹਦੇ ਘਰੇ ਪੁਲਿਸ ਗਈ ਨਹੀਂ। ਤੁਸੀਂ ਦੇਖਿਆ ਹੀ ਆ ਉਸ ਦਿਨ ਤੇ ਕਿਵੇਂ ਦੇ ਵਿਜੇ ਆਰੀਆ ਜੀ ਦੇ ਘਰੇ ਪਹਿਲਾਂ ਇਹਨਾਂ ਨੇ ਉੱਥੇ ਉਹ ਭੇਜਤਾ ਆਪਣਾ ਤੁਹਾਡੇ ਇਹ ਬਿਜਲੀ ਦੇ ਮੁਲਾਜ਼ਮ ਭੇਜਤੇ, ਤੇ ਫਿਰ ਉਹ ਤੋਂ ਬਾਅਦ ਤੁਸੀਂ ਇਹ ਦੇਖੋ ਵੀ ਸ਼ਾਮ ਨੂੰ ਤੁਸੀਂ ਵੀ ਉੱਥੇ ਸੀਗੇ, ਦੇਖਿਆ ਹੀ ਆ ਉਹ ਜਿਹੜੀ ਵੀਡੀਓ ਚੱਲੀ ਹੈਗੀ ਆ ਕਿ ਉੱਥੇ ਪੁਲਿਸ ਦੇ ਮੁਲਾਜ਼ਮ ਪੂਰੀ ਛਾਉਣੀ ਬਣਾਤਾ ਉਹਦੇ ਘਰ ਨੂੰ, ਜਿਵੇਂ ਕਿਤੇ ਬਹੁਤ ਵੱਡਾ ਉਹ ਗੈਂਗਸਟਰ ਹੁੰਦਾ ਜਾਂ ਡਕੈਤ ਹੁੰਦਾ, ਹਾਂਜੀ। ਤੇ ਮਤਲਬ ਇਸ ਤਰੀਕੇ ਉਹਨੂੰ ਪ੍ਰੈਸ਼ਰਾਈਜ਼ ਕਰਨ ਦੇ ਲਈ। ਪਰ ਅਸੀਂ ਮੌਕੇ ਤੇ ਗਏ ਤੋ ਪਰ ਇਹ ਜਿਹੜਾ ਹੈਗਾ ਇਹਦੇ ਬਾਵਜੂਦ ਵੀ ਮਤਲਬ ਕਿ ਜਿਹੜੇ ਮੈਂਬਰ ਸਾਹਿਬਾਨ ਸੀ, ਮੈਂ ਕੋਟਨ ਕੋਟ ਧੰਨਵਾਦ ਕਰਦਾ ਉਸ ਦਿਨ ਸਾਰੇ ਮੈਂਬਰ ਸਾਹਿਬਾਨ ਦਾ 125 ਦੇ 25 ਕਿ ਜਿਨ੍ਹਾਂ ਨੇ ਆ ਕੇ ਆਪਣੀ ਜਿਹੜੀ ਵੋਟ ਸੀਗੀ ਉਹ ਇੱਥੇ ਪਾਈ ਤੇ ਜਿਹਦੇ ਬਦੌਲਤ ਜਿਹੜੇ ਇੱਥੇ ਚੋਣਾਂ ਜਿਹੜੀਆਂ ਹੋ ਗਈਆਂ। ਪਰ ਮੈਂ ਹੁਣ ਇਹ ਪੁੱਛਣਾ ਚਾਹੁੰਦਾ ਕਿ ਤੁਹਾਨੂੰ ਤਕਲੀਫ ਕਿਸ ਗੱਲ ਦੀ ਆ? ਉਹ ਕਹਿੰਦੇ ਆ ਜੀ ਜਿਹੜੇ ਬੰਦੇ ਉਰੇ ਕੋਈ ਕੇਸ ਕਰਦਾ ਜੀ ਉਹਨੂੰ ਨਹੀਂ ਅਸੀਂ ਰਹਿਣ ਦੇਣਾ ਜਾਂ ਪੋਲੀਟੀਕਲ ਬੰਦਿਆਂ ਨੂੰ ਨਹੀਂ ਰਹਿਣ ਦੇਣਾ। ਤੁਸੀਂ ਮੈਨੂੰ ਇੱਕ ਦੱਸੋ, ਮੈਂ ਜਵਾਬ ਮੰਗਦਾ ਕਿ ਜੇ ਪੋਲੀਟੀਕਲ ਬੰਦਿਆਂ ਨੂੰ ਦਿੱਤਾ ਫਿਰ ਮਹਾਸ਼ਾ ਸ਼ਾਂਤੀ ਪ੍ਰਕਾਸ਼ ਜੀ ਇੱਥੇ MLA ਵੀ ਰਹੇ ਆ ਤੇ ਉਹ ਉਹਨਾਂ ਨੇ ਝੋਲੀ ਅੱਡ ਅੱਡ ਕੇ ਇਸ ਕਾਲਜ ਦੀ ਸਥਾਪਨਾ ਸੀ ਜਿਹੜੀ ਕਰਵਾਈ। ਉਹਨਾਂ ਦੇ ਨਾਲ ਸਵਰਗੀ ਸਰਦਾਰ ਭਗਵਾਨ ਸਿੰਘ ਦੂਆ ਉਹਨੇ ਸੀਗੇ, ਮੈਨੂੰ ਦੱਸਦੇ ਸੀਗੇ, ਕਹਿੰਦੇ ਵੀ ਅਸੀਂ ਐ ਪੱਲੇ ਅੱਡ ਅੱਡ ਕੇ ਮਤਲਬ ਕਿ ਪਿੰਡਾਂ ਦੇ ਵਿੱਚ ਸਾਈਕਲਾਂ ਤੇ ਜਾ ਜਾ ਕੇ ਕਿਤੇ ਦਾਣੇ ਇਕੱਠੇ ਕਰਨੇ, ਉਹਨਾਂ ਨੂੰ ਤੁਸੀਂ ਲਿਆ ਕੇ ਅਸੀਂ ਬਾਅਦ 'ਚ ਜਿਹੜਾ ਹੈਗਾ ਜੋ ਵੀ ਉਹਦਾ ਪੈਸਾ ਹੁੰਦਾ ਸੀ ਅਸੀਂ ਕਾਲਜ ਦੇ ਉੱਤੇ ਲਾਇਆ, ਝੋਲੀਆਂ ਅੱਡ ਅੱਡ ਕੇ ਇਹ ਸੰਸਥਾ ਸੀ ਜਿਹੜੀ ਬਣਾਈ। ਉਹ ਤੋਂ ਬਾਅਦ ਹੋਰ ਵੀ ਮੈਂਬਰ ਰਹੇ, ਰਾਜ ਖੁਰਾਨਾ ਜੀ ਵੀ ਮੈਂਬਰ ਰਹੇ, ਇੱਥੇ ਮੈਂਬਰ ਰਹੇ ਪਿਛਲੇ ਲਗਭਗ 10 ਸਾਲ ਤੋਂ ਮੈਂ ਵੀ ਮੈਂਬਰ ਹਾਂ। ਈਵਨ ਜਦੋਂ ਮੈਂ ਸਰਕਾਰ ਤੋਂ ਬਿਨਾਂ ਵੀ ਸੀ ਓਪੋਜੀਸ਼ਨ 'ਚ ਸੀਗਾ ਤਦ ਵੀ ਮਤਲਬ ਕਹਿੰਦਾ ਵੀ ਮੈਂਬਰ ਰਿਹਾ ਹੈਗਾ। ਤੇ ਇਹਨਾਂ ਨੂੰ ਤਕਲੀਫ ਕਿਸ ਗੱਲ ਦੀ ਆ? ਇਹਨਾਂ ਨੇ ਅਸੀਂ ਤਾਂ ਗ੍ਰਾਂਟਾਂ ਵੀ ਲਿਆ ਕੇ ਦਿੰਦੇ ਰਹੇ ਹਾਂ। ਮੈਂ ਇਹ ਕਾਲਜ ਨੂੰ ਬਲੈਕ ਲਿਸਟ ਹੋ ਗਿਆ ਸੀਗਾ, ਅਸੀਂ ਖੁਲਵਾਉਣ ਦੇ ਲਈ ਅਸੀਂ ਦਿੱਲੀ ਤੱਕ ਗਏ ਹੈਗੇ। ਇੱਥੇ ਇਹ ਕੋਈ ਮਿਸਟਰ ਕਾਲੀਆ ਸੀਗੇ ਪ੍ਰਿੰਸੀਪਲ, ਉਹਨਾਂ ਨੇ ਘਪਲਾ ਕੀਤਾ ਸੀਗਾ, ਉਹਦੇ ਅਗੇਂਸਟ ਅਸੀਂ ਕਾਰਵਾਈ ਵੀ ਕਰਾਈ ਹੈਗੀ ਆ। ਤੇ ਅਸੀਂ ਗ੍ਰਾਂਟਾਂ ਵੀ ਮੈਂ ਕਢਾ ਕੇ ਦੇਖ ਲਓ, ਪ੍ਰੀਵੀਅਸ ਸਰਕਾਰ 'ਚ ਮੈਂ MP lead 'ਚ ਪੰਜਾਬ ਸਰਕਾਰ ਤੋਂ ਕਿੰਨੀਆਂ ਗ੍ਰਾਂਟਾਂ ਲਿਆ ਕੇ ਦਿੱਤੀਆਂ। ਇਹਨਾਂ ਨੇ 3 ਸਾਲ 'ਚ ਕੋਈ ਇੱਕ ਪੈਸਾ ਨਹੀਂ ਲਿਆ ਕੇ ਦਿੱਤਾ, ਮਤਲਬ ਕਿ ਇਸ ਕਾਲਜ ਦੇ ਲਈ 1 ਰੁਪਈਆ ਵੀ ਜੇ ਲਿਆ ਕੇ ਦੇਣ ਤਾਂ ਮੈਂ ਆਨਸਰੇਬਲ, ਮੈਂ ਕੀ ਕਿ ਉਹ ਆਨਸਰੇਬਲ ਉਹ ਵੀ ਨੇ, ਮੈਂ ਪੁੱਛਣਾ ਚਾਹੁੰਦਾ ਇਹਨਾਂ ਨੂੰ, ਮੈਂ ਤੁਹਾਨੂੰ ਦੱਸਾਂ। ਦੂਜਾ ਮੈਂ ਤੋਂ ਕੁਛ ਜਿਹੜੀਆਂ ਹੈਗੀਆਂ ਇਹਨਾਂ ਨੇ ਪਿਛਲੀ ਵਾਰੀ ਜਿਹੜੀ ਪਿਛਲੀ ਮੈਨੇਜਮੈਂਟ ਸੀ, ਉਹਨਾਂ ਵੱਲੋਂ ਇੱਕ ਇੱਥੇ ਮਿਸਟਰ ਸਾਹੀ ਨੇ ਤੇ ਉਹਨਾਂ ਨੇ ਇੱਕ ਭੱਪਲ ਕੋਈ ਸਕੂਲ ਸੀ, ਉਹ ਡੋਨੇਟ ਕੀਤਾ ਇਸ ਮਤਲਬ ਕਿ ਸੰਸਥਾ ਨੂੰ ਜਿਹੜੀ ਹੈਗੀ ਆ, ਉਹਦੇ ਤੇ ਖਰਚਾ ਕਰਾਇਆ 40-50 ਲੱਖ ਰੁਪਇਆ ਉਹਦੇ ਤੇ ਖਰਚਾ ਕਰਾਇਆ। ਪਰ ਤੁਸੀਂ ਇਹ ਦੇਖੋ ਕਿ ਇਹ ਪਿਛਲੀ ਮੈਨੇਜਮੈਂਟ ਦੇ ਵੱਲੋਂ ਇਹਦੇ ਕਹਿਣ ਦੇ ਉੱਤੇ ਉਹ ਜਿਹੜਾ ਫੇਰ ਉੱਥੇ ਜਿਹੜਾ ਖਰਚਾ ਹੋਇਆ ਉਹ ਪਤਾ ਨਹੀਂ ਕਿੱਥੇ ਗਿਆ। ਬੱਚਿਆਂ ਦਾ ਪੈਸਾ, ਮਾਪਿਆਂ ਦਾ ਪੈਸਾ ਸੀ ਜਿਹੜਾ, ਉਹ ਦੁਬਾਰਾ ਉਹਨਾਂ ਨੂੰ ਵਾਪਸ ਦਿੱਤਾ ਐਨ ਰਿਪੇਅਰ ਕਰਾ ਕੇ, ਹੋਰ ਕਰਾ ਕੇ, because ਉਹਨਾਂ ਦੇ ਘਰ ਦੇ 2-3 ਮੈਂਬਰ ਨੇ, ਇਸ ਕਰਕੇ ਕਿ ਲਓ ਜੀ ਇਹ ਸਾਡੇ ਨਾਲ ਮਤਲਬ ਕਿ ਚੱਲਣਗੇ ਜੀ, ਤਾਂ ਉਹ ਵਾਪਸ ਉਹਨਾਂ ਨੂੰ ਕਰਤਾ। ਇਹ 50 ਲੱਖ ਰੁਪਏ ਦੀ ਠੱਗੀ ਆ ਜਿਹੜੀ ਸਰਾਸਰ ਮਤਲਬ ਕਿ ਜਿਹੜਾ ਹੋਈ ਹੈਗੀ ਆ। ਹੁਣ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਕਿ ਪਿਛਲੀ ਸਮੇਂ ਦੌਰਾਨ ਮੈਨੇ ਮੇਰੀ ਐਫਰਟ ਦੇ ਨਾਲ, ਜਿਹੜੀ ਮੈਨੇਜਮੈਂਟ ਸੀ ਉਹਨਾਂ ਦੀ ਐਫਰਟ ਦੇ ਨਾਲ ਇੱਥੇ 10,000 ਗਜ 10 ਵਿੱਘੇ ਥਾਂ ਮੈਂ ਬਿਲਕੁਲ ਜਿਹੜਾ ਹੈਗਾ ਕਲੈਕਟਰ ਰੇਟ ਦੇ ਉੱਤੇ ਉਹ ਇਸ ਸੰਸਥਾ ਨੂੰ ਦਿਲਾਈ ਸੀ। ਮੇਰੇ ਖਿਆਲ 55500 ਜਾਂ 5200 ਰੁਪਏ ਗਜ਼ ਦੇ ਹਿਸਾਬ ਨਾਲ, ਮੈਨੂੰ ਉਹ ਪਤਾ ਨਹੀਂ ਹੈਗਾ। ਅੱਜ ਉੱਥੇ 35,000 ਰੁਪਏ ਗਜ਼ ਦਾ, 35 ਤੋਂ 40,000 ਰੁਪਏ ਗਜ਼ ਦਾ ਰੇਟ ਹੈਗਾ ਤੇ ਜਿਹਦੀ ਵੈਲਿਊ I can say ਕਿ 40 ਕਰੋੜ ਰੁਪਏ ਦੇ ਨੇੜੇ ਹੈਗੀ ਆ। ਇਹ ਮਾਨਯੋਗ ਜਿਹੜੇ ਬੰਦੇ ਹੈਗੇ, ਜੋ ਮੇਰੇ ਸੂਤਰਾਂ ਦੇ ਮੁਤਾਬਕ ਜੋ ਮੈਨੂੰ ਪਤਾ ਲੱਗਿਆ ਕਿ ਉਸ ਜ਼ਮੀਨ ਨੂੰ ਵੇਚਣਾ ਚਾਹੁੰਦੇ ਹੈ, ਉਹ ਜ਼ਮੀਨ ਨੂੰ ਵੇਚਣਾ ਚਾਹੁੰਦੇ ਆ, ਕਿਉਂਕਿ ਮੈਨੂੰ ਕੋਈ 2 ਕੁ ਮਹੀਨੇ ਪਹਿਲਾਂ ਕੋਈ ਬੰਦੇ ਮਿਲੇ ਵੀ ਸੀਗੇ, 2, 2.5, 3 ਮਹੀਨੇ ਪਹਿਲਾਂ, ਵੀ ਅਸੀਂ ਉਹ ਲੈਂਡ ਦੇਖ ਕੇ ਆਏ ਆ ਜੀ। ਮੈਂ ਕਿਹਾ ਵੀ ਮੈਂ ਉਦੋਂ 1 ਲੱਖ, ਮੈਂ ਕਿਹਾ ਵੀ ਕਿਹੜੀ ਲੈਂਡ ਦੇਖ ਕੇ ਆਏ ਕਾਲਜ ਦੀ? ਕਹਿੰਦੇ ਉੱਥੇ ਪਈ ਹੈਗੀ ਆ। ਫਿਰ ਮੈਂ ਉਹ ਮੇਰੇ ਦਿਮਾਗ 'ਚ ਬਾਅਦ ਦੇ ਵਿੱਚ ਆਇਆ ਕਿ ਇਹ ਤਾਂ ਉਹ ਥਾਂ ਹੈਗੀ ਆ ਵੀ ਜਿਹੜੀ ਅਸੀਂ ਦਿਲਾਈ ਸੀਗੀ, ਕਿ ਉਸ ਨੂੰ ਇਹ ਵੇਚਣਾ ਚਾਹੁੰਦੇ ਹੈਗੇ ਆ। ਵੀ ਜੇ ਤੈਨੇ ਅੱਜ ਤੱਕ ਕੋਈ ਫਾਇਦਾ ਨਹੀਂ ਕੀਤਾ ਇੱਥੇ ਦਾ, ਇਸ ਹਲਕੇ ਦਾ, ਇਸ ਸ਼ਹਿਰ ਦਾ ਜਾਂ ਇਲਾਕੇ ਦਾ ਫਾਇਦਾ ਨਹੀਂ ਕੀਤਾ, ਤੂੰ ਨੁਕਸਾਨ ਤਾਂ ਨਾ ਕਰੋ, ਤੁਸੀਂ ਘੱਟੋ ਘੱਟ ਤੁਸੀਂ ਨੁਕਸਾਨ ਨਾ ਕਰੋ। ਤੇ ਜੇ ਤੁਹਾਡਾ ਵੱਸ ਨਹੀਂ ਚੱਲਦਾ, ਤੁਸੀਂ ਬਰਦਾਸ਼ਤ ਨਹੀਂ ਹੁੰਦੀ ਹੈਗੀ, ਤਾਂ ਮੈਂ ਉਹਨਾਂ ਮੈਂਬਰ ਸਾਹਿਬਾਨ ਨੂੰ ਕਿਹਾ ਕਿ ਬਿਲਕੁਲ ਤੁਸੀਂ ਆਪਣੀ ਮਤਲਬ ਕਹਿਣ ਦਾ ਵੀ ਕੌਂਸ਼ੀਅਸ ਜਿਹੜੀ ਹੈਗੀ ਆ ਤੁਹਾਡੀ, ਉਹਦੇ ਕੌਂਸ਼ੀਅਸ ਦੇ ਨਾਲ ਤੁਸੀਂ ਜਿਹੜੀ ਆਤਮਾ ਦੀ ਆਵਾਜ਼ ਦੇ ਨਾਲ ਤੁਸੀਂ ਜਿਹੜੀ ਵੋਟ ਸੀ ਉਹ ਪਾਈ। ਪਰ ਹੁਣ ਜੇ ਇਹਨਾਂ ਨੂੰ ਬਰਦਾਸ਼ਤ ਨਹੀਂ ਹੁੰਦਾ ਤਾਂ ਇਹ ਧਮਕੀਆਂ ਦੇਣੀਆਂ ਸ਼ੁਰੂ ਕੀਤੀਆਂ ਇਹਨਾਂ ਨੂੰ ਨੇ, ਇਹਨਾਂ ਨੂੰ ਉਹ ਕਰਨਾ ਚਾਹੀਦਾ। ਮੈਂ ਉਸ ਦਿਨ ਵੀ ਕਿਹਾ ਸੀਗਾ, ਮੈਂ ਉਸ ਦਿਨ ਵੀ ਕਿਹਾ ਸੀਗਾ ਕਿ ਅਜੇ ਮਿੱਤਲ, ਜੇ ਤੇਰੇ ਮਨ ਦੇ ਅੰਦਰ ਤੂੰ ਕਹਿਣਾ ਕਿ ਹਰਦਿਆਲ ਸਿੰਘ ਸਭ ਤੋਂ ਵੱਡਾ ਮੇਰਾ ਦੁਸ਼ਮਣ ਆ, ਤਾਂ ਤੂੰ ਮੇਰੇ ਨਾਲ ਦੁਸ਼ਮਣੀ ਕੱਢ, ਤੂੰ ਆਮ ਲੋਕਾਂ ਦੇ ਨਾਲ ਨਾ ਕੱਢ, ਸਾਡਾ ਸ਼ਹਿਰ ਦਾ ਭਾਈਚਾਰਾ ਨਾ ਤੋੜ ਤੂੰ। ਮੈਂ ਤੁਹਾਨੂੰ ਦੱਸਾਂ, ਕਿਉਂਕਿ ਇਸ ਸ਼ਹਿਰ ਦੇ ਅੰਦਰ ਇਹ ਲੋਕ ਬਹੁਤ ਮਿਲਵਰਤਨ ਵਾਲੇ ਲੋਕ ਆ, ਆਪਸ 'ਚ ਮਿਲਣਾ ਚਾਹੁੰਦੇ ਹੈਗੇ ਆ। ਕੁਛ 2-3 ਬੰਦੇ ਸਾਡੇ ਵੀ ਮਤਲਬ ਕਿ ਸ਼ਹਿਰ ਤੇ ਜਿਹੜੇ ਹੈਗੇ ਆ, ਉਹ ਇਹਦੀ ਦਲਾਲੀ ਮਤਲਬ ਕਿ ਕਰਨ ਲੱਗੇ ਆ। ਮੈਂ ਉਹਨਾਂ ਨੂੰ ਕਹਿਣਾ ਕਿ ਤੁਹਾਡੇ ਦਾਦੇ ਪੜਦਾਦੇ ਮਾਂ ਪਿਓ ਇੱਥੇ ਰਹੇ ਆ, ਤੁਸੀਂ ਇੱਥੇ ਰਹਿਣਾ, ਤੁਸੀਂ ਐਸਾ ਕੰਮ ਨਾ ਕਰੋ, ਇਹਨਾਂ ਨੇ ਦੌੜ ਜਾਣਾ ਇੱਥੋਂ। ਔਰ ਤੁਸੀਂ ਦੇਖੋ ਕਿ ਇਹਨਾਂ ਲੋਕਾਂ ਨੇ ਤੁਹਾਨੂੰ ਬਖਸ਼ਣਾ ਨਹੀਂ ਹੈਗਾ, ਜਿਹੜੀਆਂ ਦਲਾਲੀਆਂ ਤੁਸੀਂ ਕਰਕੇ ਇਸ ਸ਼ਹਿਰ ਦਾ, ਇਸ ਸੰਸਥਾ ਦਾ ਤੁਸੀਂ ਜਿਹੜਾ ਨੁਕਸਾਨ ਆ ਉਹ ਕਰਨ ਲੱਗੇ ਹੈਗੇ ਆ। ਮੈਨੂੰ ਦੁੱਖ ਹੈ ਇਸ ਗੱਲ ਦਾ ਕਿ ਇਹ ਸਾਡਾ ਜਿਹੜਾ ਇਹ ਸ਼ਹਿਰ ਹੈ, ਤੁਸੀਂ ਸ਼ਾਇਦ ਇਹ ਅਜੇ ਮਿੱਤਲ ਐਂਡ ਕੰਪਨੀ ਜਾਂ ਇੱਥੇ ਦੀ ਵਿਧਾਇਕਾ ਇਹਨਾਂ ਲੋਕਾਂ ਨੂੰ ਸਮਝ ਨਹੀਂ ਸਕੇ। ਇਹਨਾਂ ਨੂੰ ਘਰੇ ਬੈਠਿਆਂ ਨੂੰ ਇਹ ਤਾਜ ਹੈ ਜਿਹੜੇ ਉਹ ਮਿਲ ਗਏ ਹੈਗੇ ਆ। ਅੱਜ ਪੂਰੇ ਪੰਜਾਬ 'ਚ ਇਹਨਾਂ ਦੇ ਜਿਹੜੇ ਐਮਐਲਏ ਦੀ ਜਿਹੜੀਆਂ ਹੈਗੀਆਂ, ਚਾਹੇ ਉਹ ਟੀਚਰਸ ਨੇ, ਕੋਈ ਹੋਰ ਨੇ, ਉਹਨਾਂ ਨੂੰ ਮਤਲਬ ਕਹਿੰਦਾ ਇਹਨਾਂ ਤੋਂ ਕਿੱਥੇ ਉਮੀਦ ਕਰੀ ਜਾ ਸਕਦੀ ਹੈਗੀ ਆ? ਯਾਰ, ਕਦੇ ਹਰਦਿਆਲ ਸਿੰਘ ਦੇ ਘਰੇ ਵੀ ਮਿਊਨਿਸਪਲ ਕਮੇਟੀ ਦਾ ਕੋਈ ਚਪੜਾਸੀ ਵੀ ਲੱਗਿਆ ਹੋਵੇ ਜਾਂ ਇਸ ਕਾਲਜ ਦਾ ਵੀ ਇੱਥੇ ਆਇਆ ਹੋਵੇ, ਬੱਚਿਆਂ ਦੇ ਜੇ ਮੇਰੇ ਕੋਲ ਆਏ ਆ, ਇੱਥੇ ਦੇ ਕੋਈ ਟੀਚਰ ਆਏ ਆ, ਕੋਈ ਬੱਚੇ ਆਏ ਆ, ਵਿਦਨ 5 ਮਿੰਟਸ ਉਹਨਾਂ ਦੀ ਮੈਂ ਪ੍ਰੋਬਲਮ ਸੋਲਵ ਕਰਕੇ ਭੇਜਦਾ ਰਿਹਾ। ਅੱਜ ਤੁਸੀਂ ਦੇਖੋ ਕਿ ਇਹਨਾਂ ਦੇ ਐਮਐਲਏ ਕਿਵੇਂ ਜਿਹੜਾ ਹੈਗਾ ਟੀਚਰ ਸਾਹਿਬਾਨਾਂ ਦੀ ਜਿਹੜੀ ਹੈਗੀ, ਇਹ ਤਾਂ ਕਹਿੰਦੇ ਵੀ ਅਸੀਂ ਸਿੱਖਿਆ ਸੁਧਾਰ ਕਰਾਂਗੇ, ਸੁਧਾਰ ਇਹ ਪਹਿਲਾਂ ਆਪਣਾ ਤਾਂ ਕਰ ਲੈਣ। ਉਹ ਰੱਬ ਤੋਂ ਬਾਅਦ ਜੇ ਸਭ ਤੋਂ ਵੱਡਾ ਦਰਜਾ ਤਾਂ ਉਹ ਟੀਚਰਸ ਦਾ ਦਰਜਾ ਹੈਗਾ, ਤਾਂ ਕਿਵੇਂ ਬੇਇੱਜ਼ਤ ਜਿਹੜਾ ਹੈਗਾ ਟੀਚਰਸ ਨੂੰ ਜਿਹੜਾ ਕੀਤਾ ਜਾ ਰਿਹਾ ਹੈਗਾ। ਸੋ ਮੈਂ ਇਹਨਾਂ ਨੂੰ ਕਹਾਂਗਾ ਕਿ ਰੱਬ ਤੁਹਾਨੂੰ ਮੱਤ ਦੇਵੇ ਕਿ ਤੁਸੀਂ ਅਕਲ ਤੋਂ ਕੰਮ ਲੈ ਕੇ ਮਤਲਬ ਕਹਿਣ ਦਾ ਹੈਗਾ ਇਸ ਸ਼ਹਿਰ ਦੀ ਸੇਵਾ ਕਰੋ ਤੁਸੀਂ, ਨਾ ਕਿ ਲੋਕਾਂ ਨੂੰ ਡਰਾਓ ਧਮਕਾਓ ਜਾਂ ਮਤਲਬ ਕਿ ਜਿਹੜਾ ਹੈਗਾ ਇਹ ਪੁਲਿਸ ਤੰਤਰ ਦੇ ਰਾਹੀਂ। ਮੈਂ ਪੁਲਿਸ ਮੁਲਾਜ਼ਮਾਂ ਨੂੰ ਵੀ ਇੱਕ ਗੱਲ ਕਹਿਣੀ ਚਾਹੁੰਦਾ ਕਿ ਤੁਸੀਂ ਇੱਥੇ ਹੀ ਆ, ਸਾਡੇ ਭੈਣ ਭਰਾ ਹੈਗੇ ਤੁਸੀਂ ਛੋਟੇ, ਮੈਂ ਤੁਹਾਨੂੰ ਦੱਸਾਂ, ਤੁਸੀਂ ਇਹਨਾਂ ਦੇ ਕਹਿਣ ਦੇ ਉੱਤੇ ਉਰੇ ਰਕੇਸ਼ ਕੁਮਾਰ ਵਰਗਿਆਂ ਨੇ ਕਿੰਨੀ ਹੱਥ ਚੱਕੀ ਹੋਈ ਸੀ ਪਹਿਲਾਂ ਇੱਥੇ, ਬਾਅਦ ਦੇ ਵਿੱਚ ਫਿਰ ਉਹਦਾ ਹਸਰ ਦੇਖੋ ਕੀ ਹੋਇਆ, ਉਹਨੂੰ ਰੱਬ ਨੇ ਕਿੰਨੀ ਸਜ਼ਾ ਦਿੱਤੀ ਹੈਗੀ ਆ। ਤਾਂ ਤੁਹਾਨੂੰ ਜੇ ਤੁਸੀਂ ਸੋਚੋਗੇ ਕਿ ਇਹਨਾਂ ਲੋਕਾਂ ਦੇ ਨਾਲ ਅਸੀਂ ਧੱਕੇ ਕਰਾਂਗੇ, ਹੋਰ ਕਰਾਂਗੇ। ਔਰ ਦੂਜੀ ਇਹਨਾਂ ਨੂੰ ਵੀ ਮੈਂ ਇਹ ਕਹਿਣੀ ਚਾਹੁੰਦਾ ਕਿ ਆਹ ਮੈਂ ਜਿਹੜਾ ਹੈਗਾ ਕਨਸਟੀਟਿਊਸ਼ਨ ਹੈਗਾ ਇਹ ਪੀਐਮਐਨ ਸੁਸਾਇਟੀ ਦਾ, ਜਿਹੜੀ ਐਜੂਕੇਸ਼ਨ ਸਾਡੀ ਸੁਸਾਇਟੀ ਹੈਗੀ ਆ, ਇਹਦੇ ਵਿੱਚ ਕੋਈ ਪ੍ਰੋਵੀਜ਼ਨ ਨਹੀਂ ਕਿ ਅਸੀਂ ਕਿਸੇ ਮੈਂਬਰ ਨੂੰ ਅਸੀਂ ਕੱਢ ਪਾਈਏ। ਮੈਂ ਤੁਹਾਨੂੰ ਦੱਸਾਂ, ਕਿਉਂਕਿ ਕਾਰਨ ਇਹ ਹੈ ਕਿ ਜੇ ਗਲਤ ਕੰਮ ਕਰੋਗੇ ਤਾਂ ਇਹ ਤੋਂ ਬਾਅਦ ਅਦਾਲਤਾਂ ਜ਼ਰੂਰ ਬੈਠੀਆਂ। ਤੇ ਮੈਂ ਉਹਨਾਂ ਨੂੰ ਵੀ ਕਹਾਂਗਾ ਕਿ ਤੁਸੀਂ ਚਾਹੇ 100, 125 ਦੇ 125 ਮੈਂਬਰਸ ਨੂੰ ਕਿ ਤੁਸੀਂ ਇਹਦੀਆਂ ਗੱਲਾਂ 'ਚ ਆ ਕੇ ਕੋਈ ਆਪਣਾ ਭਾਈਚਾਰਾ ਨਾ ਤੋੜੋ, ਕੋਈ ਐਸੀਆਂ ਰੰਜਿਸ਼ਾਂ ਨਾ ਪੈਦਾ ਕਰੋ ਕਿ ਆਉਣ ਵਾਲੇ ਸਮੇਂ 'ਚ ਜਿਹੜੇ ਹਾਲਾਤ ਆ ਉਹ ਵਿਗੜਦੇ ਰਹਿਣ। ਸੋ ਮੈਂ ਇੰਨਾ ਕੁ ਕਹਿਣ ਦੇ ਲਈ ਅੱਜ ਤੁਹਾਨੂੰ ਸੱਦਿਆ ਸੀ। ਬਾਕੀ ਕੋਈ ਹੋਰ ਤੁਹਾਡੇ ਵੱਲੋਂ ਕੋਈ ਸਵਾਲ ਹੈ ਤਾਂ ਮੈਨੂੰ ਪੁੱਛੋ।
ਕੰਬੋਜ ਸਾਹਿਬ, ਜਿਹੜੇ ਤੁਸੀਂ ਕਿਹਾ ਕਿ ਵੀ ਇਹ ਮੈਂਬਰ ਦੇ ਕੋਲ ਜਾ ਕੇ ਸਾਈਨ ਕਰਾ ਰਹੇ ਆ, ਕਿਸ ਕਿਸ ਦਾ ਨਾਮ ਆ ਰਿਹਾ, ਕਿਸ ਕਿਸ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪੁਲਿਸ ਦੀ?
ਜਾ ਕੇ ਨਹੀਂ, ਬੁਲਾ ਕੇ ਕਰਾ ਰਹੇ ਆ।
ਬੁਲਾ ਕੇ ਕਰਾ ਰਹੇ ਆ, ਘਰੇ ਜਾ ਕੇ ਨਹੀਂ ਕਰਾ ਰਹੇ, ਘਰੇ ਬੁਲਾ ਕੇ। ਇਹਨਾਂ ਦੇ ਕੁਛ ਦੋ ਤਿੰਨ ਬੰਦੇ ਜਿਹੜੇ ਲੱਗੇ ਹੋਏ ਹੈਗੇ ਆ ਤੇ ਉਹ ਬੁਲਾ ਕੇ ਕਰਾ ਰਹੇ ਹੈਗੇ ਆ। ਉਹ ਮੈਂ ਤੁਹਾਨੂੰ ਦੱਸਾਂ, ਜਾ ਕੇ ਅਗਲੇ ਨੂੰ ਕਹਿੰਦੇ ਆ ਵੀ ਚਲੋ ਜੀ, ਤੁਹਾਨੂੰ ਉੱਥੇ ਬੁਲਾਇਆ ਜੀ ਅਜੇ ਮਿੱਤਲ ਜੀ ਨੇ, ਤੁਹਾਨੂੰ ਸਾਈਨ, ਉਹ ਕਹਿੰਦਾ ਬਸ ਇੱਥੇ ਸਾਈਨ ਕਰੋ, ਤੁਹਾਨੂੰ ਪੜ੍ਹਨਾ ਨਹੀਂ ਤੁਹਾਨੂੰ ਹੈ ਜੀ ਵੀ ਕੁਛ ਮੈਂਬਰ ਸਾਹਿਬਾਨ ਨੂੰ ਕੱਢਣਾ ਹੈਗਾ ਤੁਸੀਂ ਵੀ ਅਸੀਂ
ਉਹ ਕਿਸ ਚੀਜ਼ ਦੇ ਸਾਈਨ ਹੈ ਜੀ? ਕਿਸ ਚੀਜ਼ ਦੇ ਸਾਈਨ ਹੈ?
ਇਹ ਕੁਝ ਪਤਾ ਲੱਗਿਆ ਕਿਹੜੇ ਕਿਹੜੇ ਮੈਂਬਰਸ ਨੂੰ ਕੱਢਣ ਦੀ ਗੱਲ ਕੀਤੀ ਜਾ ਰਹੀ ਹੈ?
ਕਾਲਜ ਚੋਂ ਕੱਢਣਾ। ਉਹ ਸਾਹਮਣੇ ਆ ਜਾਏਗਾ ਤੁਸੀਂ ਵੀ ਕਿਹਦੇ ਕਿਹੜੇ ਹੈਗਾ ਉਹ ਪਤਾ ਨਹੀਂ ਹੁਣ ਕਿਹੜੇ ਕਿਹੜੇ।
ਇਹ ਜਿਹੜਾ ਇਹਦਾ ਕਨਸਟੀਟਿਊਸ਼ਨ ਬਣਿਆ ਜੀ, ਉਹਦੇ 'ਚ ਕੋਈ ਪ੍ਰੋਵੀਜ਼ਨ ਨਹੀਂ ਹੈਗੀ।
ਹਾਂ, ਕੋਈ ਪ੍ਰੋਵੀਜ਼ਨ ਨਹੀਂ ਆ। ਕਾਪੀ ਜਿਹੜੀ ਹੈਗੀ ਆ ਕਨਸਟੀਟਿਊਸ਼ਨ ਦੀ ਹੈਗੀ ਆ, ਤੁਹਾਡੇ ਸਾਹਮਣੇ ਹੈਗੀ ਆ। ਤੇ ਬਿਲਕੁਲ ਮਤਲਬ ਕਹਿਣ ਦਾ ਵੀ ਜਿਹੜਾ ਹੈ ਇਹਨਾਂ ਦਾ ਧੱਕਾ, ਮੈਂ ਸ਼ਹਿਰ ਨਿਵਾਸੀਆਂ ਨੂੰ ਕਹਿੰਦਾ ਵੀ ਇਹਦੇ ਧੱਕੇ ਦਾ ਹਰ ਗੱਲ ਦਾ ਮੈਂ ਤੁਹਾਡੇ ਨਾਲ ਆ, ਮੈਂ ਜਵਾਬ ਦਿਆਂਗਾ, ਤੁਹਾਨੂੰ ਘਬਰਾਉਣ ਦੀ ਲੋੜ ਨਹੀਂ। ਤਾਂ ਮੈਨੂੰ ਪਤਾ ਤੁਹਾਡੇ ਤੇ ਔਖਾ ਸਮਾਂ ਹੈਗਾ, ਤੁਸੀਂ ਇਹਦੀ ਗੁੰਡਾਗਰਦੀ ਤੋਂ ਡਰਦੇ, ਤੁਸੀਂ ਮਤਲਬ ਇਹਦੇ ਪੁਲਿਸ ਤੰਤਰ ਤੋਂ ਡਰਦੇ ਤੁਸੀਂ ਆਵਾਜ਼ ਨਹੀਂ ਆਪਣੀ ਜਿਹੜੀ ਕੱਢ ਰਹੇ ਹੈਗੇ। ਕੋਈ ਨਹੀਂ, ਤੁਸੀਂ 8-10 ਮਹੀਨੇ ਔਖੇ ਸੌਖੇ ਨਿਕਾਲ ਲਓ, ਫਿਰ ਤੁਸੀਂ ਦੇਖੋ ਕਿ ਇਹਨਾਂ ਦਾ ਜਿਹੜਾ ਕੀ ਹਸ਼ਰ ਆ ਜਿਹੜਾ ਆਪਾਂ ਪੂਰੇ ਇਲਾਕੇ 'ਚ ਜਿਹੜਾ ਕਰਦੇ ਹਾਂ।
ਕੰਬੋਜ ਸਾਹਿਬ, ਪਿਛਲੇ ਸਮੇਂ ਤੇ ਇਹਨਾਂ ਨੇ 1-1 ਲੱਖ ਰੁਪਏ ਦੀ ਐਂਟਰੀ ਫੀਸ ਲੈ ਕੇ ਕੁਝ ਮੈਂਬਰ ਬਣਾਏ ਸੀਗੇ। ਉਸ ਤੋਂ ਬਾਅਦ ਇਹਨਾਂ ਨੇ ਕਿਹਾ ਸੀ ਹਰ ਸਾਲ 1-1 ਲੱਖ ਰੁਪਏ ਦੇਣਗੇ, ਪਰ ਇਹਨਾਂ ਨੇ ਉਹ ਘਟਾ ਕੇ 25,000 ਰੁਪਏ ਕਰ ਦਿੱਤਾ ਸੀਗਾ। ਇਹ ਕਿਆ ਮਨਸ਼ਾ ਸੀਗੀ ਮਤਲਬ ਇਹਨਾਂ ਦੀ?
ਮਨਸਾ ਵੀ ਉਹਦਾ ਵੀ ਬੜਾ ਵੱਡਾ ਨੁਕਸਾਨ ਹੈਗਾ ਸੰਸਥਾ ਨੂੰ, ਉਹ ਬਹੁਤ ਵੱਡਾ ਨੁਕਸਾਨ ਆ ਸੰਸਥਾ ਨੂੰ। ਪਹਿਲਾਂ ਤਾਂ ਤੁਸੀਂ ਕਹਿ ਤਾ ਕਿ ਇਹ ਮੈਂਬਰ ਜਿਹੜੇ ਹੈਗੇ ਆ ਲੱਖ ਲੱਖ ਰੁਪਇਆ ਦੇਣਗੇ, ਬਾਅਦ 'ਚ ਤੁਸੀਂ ਉਹਨਾਂ 5000 ਰੁਪਇਆ ਜਿਹੜਾ ਕਰਤਾ, ਚਲੋ ਕਰਤਾ, ਅਸੀਂ ਤਾਂ ਉਹ 'ਤੇ ਵੀ ਗੱਲ ਨਹੀਂ ਕੀਤੀ ਹੈਗੀ ਵੀ ਕੋਈ ਗੱਲ ਨਹੀਂ, ਸ਼ਹਿਰਦਾਰ ਲੋਕ ਨੇ ਜੇ ਕਰਦੇ ਹੈਗੇ ਆ, ਪਰ ਤੁਸੀਂ ਚੀਟਿੰਗ ਤਾਂ ਨਾ ਕਰੋ ਕਿਸੇ ਨਾਲ। ਤੁਸੀਂ openly you are cheating the people, ਉਹਨਾਂ ਨੂੰ ਤੁਸੀਂ ਕਹਿ ਰਹੇ ਹੈਗੇ ਆ ਤਾਂ openly you are cheating with the organisation, ਉਹਦੇ ਨਾਲ ਤੁਸੀਂ ਚੀਟਿੰਗ ਕਰ ਰਹੇ ਹੈਗੇ ਆ।
ਕੰਬੋਜ ਸਾਹਿਬ, ਜਦ ਇਹ ਫੈਸਲੇ ਲਿੱਤੇ ਜਾਂਦੇ ਆ, ਕੋਈ ਮਤਾ ਵਗੈਰਾ ਵੀ ਪਾਸ ਕੀਤਾ ਜਾਂਦਾ ਕਿ ਵੀ ਮਤਲਬ ਲੱਖ ਰੁਪਏ ਲੈ ਕੇ ਐਂਟਰੀ ਕਰਨੀ ਹੈ ਜਾਂ ਲੱਖ ਰੁਪਏ ਤੋਂ ਘਟਾ ਕੇ 25,000 ਰੁਪਏ ਐਂਟਰੀ ਕਰਨੀ ਹੈ, ਜਾਂ ਆਪਣੀ ਮਰਜ਼ੀ ਨਾਲ ਹੀ ਇਹ ਕਰ ਦਿੰਦੇ?
ਉਹ ਮੇਰੇ ਖਿਆਲ ਇਹਨਾਂ ਨੇ ਪਾਇਆ ਹੀ ਹੋਏਗਾ, ਪਹਿਲਾਂ ਪਾਇਆ ਹੋਏਗਾ ਉਹ ਸਾਰਾ ਪਾ ਕੇ ਹੀ ਇਹਨਾਂ ਨੇ ਫਿਰ ਕਰਨਾ।
ਕੰਬੋਜ ਸਾਹਿਬ, ਇਹ ਜਿਹੜਾ ਸਾਈਨ ਕਰਾਏ ਜਾ ਰਹੇ ਹੈ, ਮੈਂਬਰਾਂ ਨੇ ਤੁਹਾਨੂੰ ਦੱਸਿਆ ਵੀ ਉਸ ਕਾਗਜ਼ ਤੇ ਕੀ ਲਿਖਿਆ ਹੋਇਆ ਜਿਸ ਤੇ ਜ਼ਬਰਦਸਤੀ ਸਾਈਨ ਕਰਾਏ ਜਾ ਰਹੇ?
ਨਹੀਂ, ਉਹ ਕਹਿੰਦੇ ਵੀ ਸਾਨੂੰ ਕੁਛ ਨਹੀਂ, ਆ ਕੇ ਕਹਿੰਦੇ ਵੀ ਬਸ ਇਹ 'ਤੇ ਸਾਈਨ ਕਰੋ ਜੀ ਬਸ ਤੁਸੀਂ।
ਹੁਣ ਜਿਹੜੀ ਸਾਡੇ ਸੂਤਰ ਦੱਸ ਰਹੇ ਜੀ, ਉਹ ਤੁਹਾਨੂੰ ਦੋ ਸਾਬਕਾ ਵਿਧਾਇਕ ਤੇ ਉਹਨਾਂ ਦੇ ਬੇਟਿਆਂ ਨੂੰ ਕੱਢਣ ਦੀ ਤਿਆਰੀ ਹੋ ਰਹੀ ਹੈ, ਕੁਝ ਮਤਲਬ ਇਸ ਤਰ੍ਹਾਂ ਦੀ ਗੱਲ ਵੀ ਆਈ ਤੁਹਾਡੇ ਸਾਹਮਣੇ?
ਮੈਨੂੰ ਦੇਖੋ ਮੇਰੀ ਗੱਲ ਸੁਣੋ, ਜੇ ਇਹ ਕਹਿੰਦਾ ਨਾ ਵੀ ਮੈਂ ਹਰਦਿਆਲ ਸਿੰਘ ਨੂੰ ਕੱਢ ਦਾਂਗਾ ਜਾਂ ਹੋਰ ਆ, ਮੈਨੂੰ ਕੀ ਆ, ਮੈਂ ਲੋਕਾਂ ਦੇ ਦਿਲ ਦੇ ਵਿੱਚ ਵਸਿਆ ਹੋਇਆ, ਲੋਕਾਂ ਦੇ ਦਿਲਾਂ 'ਚੋਂ ਨਹੀਂ ਮੈਨੂੰ ਉਹ ਨਾ ਮੈਨੂੰ ਕੱਢਣ, ਇਹਦਾ ਮੈਨੂੰ ਕੋਈ ਫਰਕ ਨਹੀਂ ਪੈਂਦਾ। ਮੈਂ ਤੁਹਾਨੂੰ ਦੱਸਾਂ,
ਕੀ ਮਨਸ਼ਾ ਹੈ ਇਹਨਾਂ ਦੀ ਤੁਹਾਨੂੰ ਕੱਢਣ ਵਿੱਚ ਉਰ ਤੋਂ? ਕਿਆ ਕਰਨਗੇ ਇਹ ਉਸ ਤੋਂ ਬਾਅਦ?
ਕਿਉਂਕਿ ਇਹਨਾਂ ਨੂੰ ਇਹ ਹੈ ਵੀ ਕੋਈ ਗਲਤ ਕੰਮ ਤੇ ਹਰ ਗਲਤ ਕੰਮ ਇਹ ਰੋਕਦਾ ਹੈਗਾ, ਮੈਂ ਗਲਤ ਕੰਮ ਹੋਣ ਨਹੀਂ ਦੇਣਾ ਇਸ ਸ਼ਹਿਰ ਦੇ ਅੰਦਰ।
ਇਹ ਤਾਂ ਕੱਲ੍ਹ ਨੂੰ ਫਿਰ ਨੰਦੀ ਜੀ ਨੂੰ ਵੀ ਉਤਰਵਾ ਦੇਣਗੇ ਜੀ ਇਹ ਪ੍ਰਧਾਨਗੀ ਤੋਂ।
ਚਲੋ ਕਿਉਂ ਉਤਰਵਾਉਣਗੇ, ਕੋਰਟਾਂ ਤਾਂ ਨਹੀਂ ਕਿਤੇ ਗਈਆਂ, ਸਾਨੂੰ ਇਨਸਾਫ ਹੈਗਾ ਸਾਨੂੰ।
ਜੇ ਕੰਬੋਜ ਸਾਹਿਬ, ਤੁਹਾਨੂੰ ਲੱਗਦਾ ਵੀ ਤੁਹਾਨੂੰ ਕੱਢਣਗੇ ਜਾਂ ਕੋਈ ਇਹੋ ਜਿਹਾ ਮਤਾ ਪਾਸ ਹੁੰਦਾ, ਫਿਰ ਤੁਹਾਡਾ ਕੀ ਸਟੈਪ ਹੋਊਗਾ ਜੀ ਅਗਲਾ?
ਕੋਈ ਉਹ ਤੋਂ ਬਾਅਦ ਐਜ ਪਰ ਕਨਸਟੀਟਿਊਸ਼ਨ ਜਿਵੇਂ ਵੀ ਹੋਏਗਾ ਉਹ ਜਿਹੜਾ ਹੈਗਾ ਅਗਲਾ।
ਦਰਵਾਜ਼ਾ ਖੜਕਾਉਂਗੇ ਅਦਾਲਤ ਦਾ ਜੀ?
ਹਾਂ, ਚਲੋ ਉਹ ਦੇਖੋ ਜੋ ਸੰਵਿਧਾਨ ਦੇ ਮਤਲਬ ਕਿ ਇਹਨੂੰ ਮੰਨਦੇ ਹੋਏ ਅਸੀਂ ਜੇ ਧੱਕਾ ਕਰਨਗੇ, ਹੋਰ ਉਲੰਘਣਾ ਕਰਨਗੇ, ਐਂ ਤਾਂ ਹੋਰੇ ਬਹੁਤ ਕੁਛ ਹੋਇਆ, ਕਈਆਂ ਨੂੰ ਪਾਰਲੀਮੈਂਟ ਚੋਂ ਕੱਢਤਾ, ਵਿਧਾਨ ਸਭਾ ਚੋਂ ਕੱਢਤਾ, ਬਾਅਦ ਦੇ ਵਿੱਚ ਉਹ ਕੋਰਟਾਂ ਦੇ ਰਾਹੀਂ ਆ ਗਏ ਆ। ਠੀਕ ਹੈ ਨਹੀਂ, ਇਹ ਕੋਈ ਇਹਨਾਂ ਦੇ ਘਰ ਦਾ ਕੰਮ ਨਹੀਂ ਹੈ ਵੀ ਇਹ ਜੋ ਮਰਜ਼ੀ ਇਹ ਕਰ ਦੇਣ ਉੱਥੇ ਬੈਠ ਕੇ। ਇਹ
ਕੰਬੋਜ ਸਾਹਿਬ, ਇਲੈਕਸ਼ਨ ਦੇ ਦਿਨ ਜਿਸ ਦਿਨ ਪਟੇਲ ਕਾਲਜ 'ਚ ਇਲੈਕਸ਼ਨ ਹੋ ਰਹੇ ਸੀ, ਅੰਦਰ ਐਂਬੂਲੈਂਸ ਤੱਕ ਖੜੀ ਕੀਤੀ ਗਈ ਸੀਗੀ। 125 ਮੈਂਬਰਸ ਹੈ, 125 ਮੈਂਬਰ ਦੇ ਲਈ ਤੁਸੀਂ ਦੇਖਿਆ ਪੁਲਿਸ ਪ੍ਰਸ਼ਾਸਨ ਕਿੰਨਾ ਸੀਗਾ ਤੇ ਐਂਬੂਲੈਂਸ ਖੜੀ ਹੋਣ ਦੀ ਮਤਲਬ ਇਹ ਕਿਆ ਸੋਚ ਰਹੇ ਸੀਗੇ ਕਿ ਉੱਥੇ ਕਿਆ ਮਤਲਬ ਡੰਗ ਸੋਟੇ ਚੱਲਨੇ ਆ ਜਾਂ ਕਿਆ ਚੱਕਰ ਹੈ, ਕਿਉਂ?
ਨਹੀਂ, ਇਹਨਾਂ ਦੀ ਮਨਸਾ ਹੀ ਇਹ ਸੀ। ਪਹਿਲਾਂ ਇਹਨਾਂ ਦੀ ਮਨਸਾ ਇਹ ਸੀ ਕਿ ਉੱਥੇ ਅਸੀਂ ਪੂਰੀ ਗੁੰਡਾਗਰਦੀ ਪੁਲਿਸ ਤੰਤਰ ਦੇ ਰਾਹੀਂ ਅਸੀਂ ਕਰਾਈਏ, ਪਰ ਉਹ ਤਾਂ ਧੰਨਵਾਦ ਆ ਸਾਰਿਆਂ ਦਾ ਕਿ ਮਤਲਬ ਕਹਿਣ ਦਾ ਵੀ ਸਹਿਣਸ਼ੀਲਤਾ 'ਚ ਰਹੇ। ਚਲੋ ਅਸੀਂ ਵੀ ਜਿਹੜਾ ਆਪਣਾ ਜਿੰਨਾ ਕੁ ਅਸੀਂ ਰੋਲ ਸੀਗਾ ਅਸੀਂ ਅਦਾ ਕੀਤਾ ਤੇ ਉਹਨਾਂ ਨੂੰ ਵੀ ਸਮਝਾਇਆ ਸੀ। ਜਿਹੜੇ ਮੈਂ ਉਹਨਾਂ ਨੂੰ ਕਿਹਾ ਸੀ, ਭਾਈ ਤੁਸੀਂ ਵੀ ਸ਼ਹਿਰ ਦੇ ਹੀ ਹੈਗੇ ਆ, ਇੱਥੇ ਵਸਣਾ ਹੈਗਾ, ਤੁਸੀਂ ਇਹਦੀਆਂ ਗੱਲਾਂ 'ਚ ਨਾ ਆਓ। ਮੈਂ ਤੁਹਾਨੂੰ ਦੱਸਾਂ, ਇਹਨਾਂ ਦੇ ਗੱਲਾਂ 'ਚ ਆ ਕੇ ਆਪਣਾ ਨੁਕਸਾਨ ਨਾ ਕਰਾਓ ਤੁਸੀਂ।
ਕਮਬੋਜ਼ ਸਾਹਿਬ, ਜਿਹੜੇ ਮੈਂਬਰ ਸਹਿਬਾਨ ਡਰ ਕੇ ਸਾਈਨ ਕਰ ਰਹੇ ਹੈ, ਤੁਹਾਨੂੰ ਲੱਗਦਾ ਹੈ ਵੀ ਉਹ ਇਸ ਪਟੇਲ ਕਾਲਜ ਦੇ ਵਿੱਚ ਰਹਿਣ ਦੇ ਕਾਬਲ ਹੈ? ਜਿਹੜੇ ਬਿਨਾਂ ਪੜ੍ਹੇ ਸਾਈਨ ਕਰ ਰਹੇ, ਉਹ ਕਿਆ ਕਾਲਜ ਨੂੰ ਚਲਾਉਣਗੇ? ਕੀ ਕਹਿਣਾ ਚਾਹੋਗੇ ਉਹਨਾਂ ਨੂੰ? ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਜਿਹੜੇ ਸਾਈਨ ਕਰ ਰਹੇ ਹੈ?
ਦੇਖੋ, ਇਹ ਤਾਂ ਉਹਦਾ ਆਨਸਰ ਤਾਂ ਉਹੀ ਦੇ ਸਕਦੇ ਆ।
ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਜਿਹੜੇ ਕਿ
ਨਾ, ਮੈਂ ਤਾਂ ਉਹਨਾਂ ਨੂੰ ਕਹਿੰਦਾ ਵੀ ਤੁਹਾਡੀ ਜੇ ਤੁਹਾਨੂੰ ਇਹ ਵਿੱਦਿਆ ਦਾ ਮੰਦਿਰ ਆ ਸਾਡਾ, ਸਾਡੇ ਵੱਡਿਆਂ ਨੇ, ਅਸੀਂ ਸਾਰਿਆਂ ਨੇ ਰਲ ਕੇ ਇੱਕ ਇੱਕ ਇੱਟ ਲਾ ਕੇ ਇਸ ਨੂੰ ਬਣਾਇਆ, ਤੇ ਜੇ ਬੰਦਾ ਕੋਈ ਆ ਕੇ ਤਬਾਹ ਕਰਨ ਦੀ ਕੋਸ਼ਿਸ਼ ਕਰਦਾ, ਆਪਾਂ ਨਾ ਹੋਣ ਦਈਏ। ਤੁਸੀਂ ਇਹਦਾ ਹਿੱਸਾ ਨਾ ਬਣੋ ਅਜੇ ਮਿੱਤਲ ਦਾ। ਤੇ ਮੈਂ ਤਾਂ ਇੰਨਾ ਕੁ ਜ਼ਰੂਰ ਉਹਨਾਂ ਨੂੰ ਬੇਨਤੀ ਕਰਾਂਗਾ।
ਇੱਕ ਵਾਰ ਤਾਂ ਹੁਣ ਤੁਸੀਂ ਬਾਜੀ ਜਿੱਤ ਗਏ ਹੈਗੇ, ਜਿੱਤ ਕੇ ਫਿਰ ਹਰਾਣੇ ਦੀ ਕੋਸ਼ਿਸ਼ ਕਰ ਰਹੇ ਹੋ।
ਕੋਈ ਯਾਰ ਮੇਰੀ ਗੱਲ ਸੁਣੋ, ਇਹਨਾਂ ਦੇ ਹਰਾਇਆ ਨਹੀਂ ਅਸੀਂ ਹਾਰਦੇ, ਠੀਕ ਹੈ ਨਹੀਂ? ਮੈਂ ਕਹਿੰਦਾ ਵੀ ਪਬਲਿਕ ਦੇ ਜਿਹੜਾ ਦਿਲ ਦੇ ਅੰਦਰ ਤੁਹਾਡੀ ਥਾਂ ਹੋਣੀ ਚਾਹੀਦੀ ਆ। ਲੋਕ ਸਾਨੂੰ ਬਹੁਤ ਪਿਆਰ ਕਰਦੇ। ਤੁਸੀਂ ਦੇਖਿਆ ਕਿ ਪਿਛਲੀਆਂ ਹੁਣੇ ਹੁਣੇ ਰੀਸੈਂਟਲੀ ਪਿਛਲੇ 6 4 5 6 ਮਹੀਨਿਆਂ 'ਚ ਤਿੰਨ ਚਾਰ ਚੋਣਾਂ ਹੋਈਆਂ ਔਰ ਤਿੰਨ ਚਾਰਾਂ ਦੇ ਵਿੱਚ ਇਹਨਾਂ ਨੂੰ ਮੂੰਹ ਦੀ ਖਾਣੀ ਪਈ ਹੈ।